ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ? ਇੱਕ ਛੋਟਾ ਜਿਹਾ ਬੱਚਾ 5 ਸਾਲ ਦਾ, ਉਹਨੇ ਕੀ ਵਿਗਾੜਿਆ ਸੀ ਉਹਦਾ? ਜਿਹੜੀ ਚੀਜ਼ ਇਹਨੇ ਕੀਤੀ ਆ, ਇਹਨੀ ਪਹਿਲਾਂ ਕੋਈ ਸਿਵਿਆਂ 'ਚ ਲੈ ਕੇ ਗਿਆ, ਇਹ ਨਹੀਂ ਕੁਛ ਉਹਦੀ ਜਿੱਦਾਂ ਦੇ ਕਰਦੇ ਹੁੰਦੇ ਟੂਣੇ ਟੋਟਕੇ ਜੇ ਉਹ ਕੀਤੇ ਆ। ਫੇਰ ਉਹ ਜਨਾਨੀ ਨੇ ਬੰਦੇ ਨੂੰ ਉਹਨੂੰ ਸੌਂਪਤਾ ਜਿਹਨੇ ਨਸ਼ਾ ਕੀਤਾ ਸੀ, ਉਹ ਬੰਦੇ ਨੇ ਫੇਰ ਇਹ ਕੰਮ ਕੀਤਾ।
5 ਸਾਲ ਦੇ ਮਾਸੂਮ ਬੱਚੇ ਦੀਆਂ ਹਰ ਚੀਜ਼ਾਂ ਘਰ ਦੇ ਵਿੱਚ ਪਈਆਂ ਨੇ, ਉਹਦੀਆਂ ਗੱਲਾਂ ਮਾਪਿਓ ਦੇ ਕੰਨਾਂ ਦੇ ਵਿੱਚ ਗੂੰਜ ਰਹੀਆਂ ਨੇ, ਪਰ ਅੱਜ ਉਹ ਬੱਚਾ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਨਹੀਂ। ਬੜੀ ਹੀ ਬੇਰਹਿਮੀ ਦੇ ਨਾਲ ਅਤੇ ਬਿਨਾਂ ਕਿਸੇ ਕਾਰਨ ਦੇ ਉਸ ਮਾਸੂਮ ਦੀ ਜਾਨ ਲੈ ਲਈ ਗਈ ਉਸ ਦਰਿੰਦੇ ਪ੍ਰਵਾਸੀ ਦੇ ਵੱਲੋਂ, ਜੋ ਕਿ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀ। ਇਹੋ ਜਿਹੇ ਲੋਕਾਂ ਨੂੰ ਸਾਡੇ ਪੰਜਾਬ ਦੇ ਵਿੱਚ ਤਾਂ ਕਿ ਇਸ ਦੁਨੀਆ ਦੇ ਵਿੱਚ ਧਰਤੀ ਦੇ ਉੱਪਰ ਹੀ ਰਹਿਣ ਦਾ ਕੋਈ ਹੱਕ ਨਹੀਂ, ਜੋ ਕਿ ਮਾਸੂਮ ਬੱਚਿਆਂ ਦੀ ਮਾਸੂਮੀਅਤ ਖੋਹ ਲੈਂਦੇ ਨੇ, ਉਹਨਾਂ ਦੇ ਨਾਲ ਦਰਿੰਦਗੀ ਕਰਦੇ ਨੇ ਅਤੇ ਮਾਪਿਓ ਦਾ ਖਿਆਲ ਜ਼ਰਾ ਵੀ ਨਹੀਂ ਕਰਦੇ ਕਿ ਕਿੰਜ ਉਹ ਤਿਲ-ਤਿਲ ਮਰਨਗੇ ਜਦੋਂ ਉਹ ਆਪਣੇ ਬੱਚੇ ਨੂੰ ਇਸ ਹਾਲਾਤਾਂ ਦੇ ਵਿੱਚ ਦੇਖਣਗੇ। ਇੱਕ ਪਿਓ ਨੇ ਆਪਣੇ 5 ਸਾਲ ਦੇ ਮਾਸੂਮ ਬੱਚੇ ਨੂੰ ਖੂਨੋ ਖੂਨ ਹੋਏ ਦੇਖਿਆ। ਉਹਨਾਂ ਦੇ ਰੋਂਦੇ ਹੋਏ ਬੋਲ ਦੱਸੇ ਨਹੀਂ ਜਾ ਸਕਦੇ। ਉਹਨਾਂ ਦੀਆਂ ਉਹ ਤਸਵੀਰਾਂ ਤੇ ਵੀਡੀਓ ਜਿਸ ਦੇ ਵਿੱਚ ਛੋਟੀ ਜਿਹੀ ਧੀ ਆਪਣੇ ਪਿਆਰੇ ਪਿਆਰੇ ਹੱਥਾਂ ਦੇ ਨਾਲ ਪਾਪਾ ਪਾਪਾ ਕਹਿ ਕੇ ਉਹਨਾਂ ਨੂੰ ਚੁੱਪ ਕਰਵਾ ਰਹੀ ਹੈ। ਬੇਬਸੀ ਦੀ ਇਹ ਸਾਰੀ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ 5 ਸਾਲ ਦੇ ਬੱਚੇ ਨੂੰ ਮਾਰ ਮੁਕਾਇਆ ਗਿਆ ਤੇ ਉਸ ਦਾ ਸਾਰਾ ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ ਤੇ ਨਾਲ ਹੀ ਪੂਰੇ ਸ਼ਹਿਰ ਵਾਸੀ, ਪੰਜਾਬ ਵਾਲੇ ਲੋਕ ਸਦਮੇ ਦੇ ਵਿੱਚ ਨੇ। ਮੰਗਲਵਾਰ ਸ਼ਾਮ ਨੂੰ ਇਸ ਬੱਚੇ ਨੂੰ ਚੱਕਿਆ ਜਾਂਦਾ ਹੈ ਹੁਸ਼ਿਆਰਪੁਰ ਦੇ ਦੀਪਨਗਰ ਤੋਂ ਅਤੇ ਇਸ ਮਗਰੋਂ ਰਹੀਮਪੁਰ ਮੰਡੀ ਦੇ ਨਜ਼ਦੀਕ ਸ਼ਮਸ਼ਾਨ ਘਾਟ ਦੇ ਵਿੱਚ ਇਸ ਦੀ ਮ੍ਰਿਤਕ ਦੇਹ ਮਿਲਦੀ ਹੈ। ਮਾਪਿਓ ਇਸ ਨੂੰ ਲੱਭਦੇ ਰਹੇ। ਮਾਂ ਨੂੰ ਸੀ ਕਿ ਸਾਡਾ ਬੱਚਾ ਗੁਰਦੁਆਰੇ ਗਿਆ ਹੈ, ਪਿਤਾ ਨੂੰ ਸੀ ਕਿ ਮੇਰੇ ਪੁੱਤ ਨੂੰ ਕਦੇ ਕੁਝ ਨਹੀਂ ਹੋ ਸਕਦਾ, ਰੱਬ ਇੰਨਾ ਬੇਰਹਿਮ ਨਹੀਂ ਹੋ ਸਕਦਾ। ਪਰ ਅੱਜ ਜਿਹੜੇ ਹਾਲਾਤ ਬਣੇ ਨੇ, ਉਹਨਾਂ ਦਾ ਕਹਿਣਾ ਸੀ ਕਿ ਇਸ ਦੋਸ਼ੀ ਨੂੰ ਸਰੇਆਮ ਫਾਂਸੀ ਦੇਣੀ ਚਾਹੀਦੀ ਆ, ਉਹ ਵੀ ਲੋਕਾਂ ਦੇ ਸਾਹਮਣੇ, ਚਾਰ ਦੀਵਾਰੀ ਦੇ ਅੰਦਰ ਨਹੀਂ, ਤਾਂ ਕਿ ਇਹੋ ਜਿਹੇ ਲੋਕਾਂ ਨੂੰ ਪਤਾ ਲੱਗੇ ਕਿ ਮਾੜੀ ਘਟਨਾ ਦਾ ਕਿੰਨਾ ਮਾੜਾ ਅੰਜਾਮ ਹੁੰਦਾ ਹੈ। ਅੱਜ ਮ੍ਰਿਤਕ ਬੱਚੇ ਦਾ ਪੋਸਟਮਾਰਟਮ ਕਰਵਾਇਆ ਗਿਆ, ਮੈਡੀਕਲ ਰਿਪੋਰਟ ਆਣੀ ਹੈ। 2 ਦਿਨ ਦਾ ਰਿਮਾਂਡ ਇਸ ਦੋਸ਼ੀ ਦਾ ਹਾਸਲ ਕਰ ਲਿਆ ਗਿਆ ਹੈ, ਕਿਉਂਕਿ ਇਸ ਦੇ ਵੱਲੋਂ ਹੀ ਸਾਰਾ ਕੁਝ ਕੀਤਾ ਗਿਆ। ਸੀਸੀਟੀਵੀ ਵੀਡੀਓ ਸਾਹਮਣੇ ਆ ਚੁੱਕੀ ਹੈ। ਮਾਸੂਮ ਭੈਣ ਦੇ ਵੱਲੋਂ ਵੀ ਦੱਸਿਆ ਗਿਆ ਕਿ ਇਹ ਕੋਈ ਪਹਿਲੀ ਵਾਰ ਨਹੀਂ ਜਦੋਂ ਇਹ ਮੁਲਾਕਾਤ ਹੋਈ ਹੋਵੇ ਅਤੇ ਉਹ ਇਸ ਨੂੰ ਚੱਕ ਕੇ ਲੈ ਗਿਆ ਹੋਵੇ। ਸਗੋਂ ਪਹਿਲਾਂ ਵੀ ਇੱਕ ਦੋ ਵਾਰ ਉਸਨੇ ਕੋਸ਼ਿਸ਼ ਕੀਤੀ ਹੈ, ਪਰ ਚੰਗੀ ਕਿਸਮਤ ਦੇ ਨਾਲ ਉਦੋਂ ਭੈਣ ਉਸ ਨੂੰ ਬਚਾ ਲੈਂਦੀ ਸੀ। ਪਰ ਹੁਣ ਹੱਦੋਂ ਵੱਧ ਮਾੜੀ ਘਟਨਾ ਹੋਈ ਹੈ, ਜਿੱਥੇ ਮਾਸੂਮ ਬੱਚੇ ਨੂੰ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ।
ਜ਼ਿਲ੍ਹਾ ਪ੍ਰਸ਼ਾਸਨ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਅਤੇ ਇਸ ਬੱਚੇ ਦਾ ਮੈਡੀਕਲ ਕਰਵਾਇਆ ਗਿਆ। ਫਗਵਾੜਾ ਵਿਖੇ ਇਸ ਦਾ ਅੰਤਿਮ ਸੰਸਕਾਰ ਹੋਇਆ ਹੈ। ਦੱਸ ਦਈਏ ਕਿ ਮੰਗਲਵਾਰ ਸ਼ਾਮ ਨੂੰ 4:30 ਵਜੇ ਦੇ ਕਰੀਬ ਹਰਵੀਰ ਸਿੰਘ ਨਾਮ ਦਾ ਇਹ ਮਾਸੂਮ ਪਿਆਰਾ ਬੱਚਾ, ਜਿਸ ਦੀ ਉਮਰ 5 ਸਾਲ ਦੀ ਸੀ, ਸਕੂਟੀ ਸਵਾਰ ਦੇ ਵੱਲੋਂ ਚੱਕਿਆ ਜਾਂਦਾ ਹੈ ਤੇ ਫਿਰ ਉਸ ਨੂੰ ਮਾਰ ਮੁਕਾਇਆ ਗਿਆ। ਮਹੱਲੇ ਦੇ ਵਿੱਚ ਹੀ ਬਣੇ ਗੁਰਦੁਆਰਾ ਸਾਹਿਬ ਵਿਖੇ ਭੈਣ ਮੱਥਾ ਟੇਕਣ ਗਈ ਸੀ। ਮਾਂ ਪਿਓ ਇਸ ਕਰਕੇ ਨਹੀਂ ਪੁੱਤ ਨੂੰ ਲੱਭ ਰਹੇ ਸੀ ਕਿ ਉਹ ਵੀ ਭੈਣ ਦੇ ਨਾਲ ਹੀ ਹੋਣਾ ਹੈ। ਪਰ ਜਦੋਂ ਭੈਣ ਨੇ ਘਰ ਆ ਕੇ ਦੱਸਿਆ ਕਿ ਭਾ ਤਾਂ ਮੇਰੇ ਨਾਲ ਗਿਆ ਹੀ ਨਹੀਂ, ਇਹ ਸੁਣ ਕੇ ਕਿਸ ਤਰ੍ਹਾਂ ਦੇ ਨਾਲ ਮਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਉਸੇ ਸਮੇਂ ਹੀ ਭੱਜੇ, ਲੱਭਿਆ ਗਿਆ, ਪਰ ਬੱਚਾ ਕਿਤੇ ਵੀ ਨਹੀਂ ਲੱਭਿਆ। ਇਸ ਮੌਕੇ ਤੇ ਸ਼ਹਿਰ ਵਾਸੀਆਂ ਦੇ ਵਿੱਚ ਵੀ ਗੁੱਸਾ ਹੈ, ਜਿਨ੍ਹਾਂ ਦੇ ਵੱਲੋਂ ਸੜਕਾਂ ਤੇ ਜਾਮ ਲਗਾਇਆ ਜਾ ਰਿਹਾ ਹੈ। ਪ੍ਰਵਾਸੀ ਮਜ਼ਦੂਰਾਂ ਦੇ ਆਧਾਰ ਕਾਰਡ ਨਾ ਬਣਾਉਣ ਅਤੇ ਉਹਨਾਂ ਨੂੰ ਪਛਾਣ ਪੱਤਰ ਨਾ ਦੇਣ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇੱਧਰ ਪਿਤਾ ਦਾ ਕਹਿਣਾ ਸੀ ਕਿ ਅਸੀਂ ਰੋ ਰੋ ਕੇ ਥੱਕ ਗਏ ਹਾਂ, ਕਿਉਂਕਿ ਮਾਸੂਮ ਬੱਚੀ ਆਪਣੇ ਛੋਟੇ-ਛੋਟੇ ਹੱਥਾਂ ਨਾਲ ਜਦੋਂ ਪਿਤਾ ਦਾ ਮੂੰਹ ਫੜ ਕੇ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਤਾਂ ਇਹ ਸਭ ਕੁਝ ਦੇਖ ਕੇ ਉੱਥੇ ਖੜੇ ਲੋਕ ਵੀ ਫੁੱਟ-ਫੁੱਟ ਰੋ ਪਏ ਕਿ ਕਾਸ਼ ਹਰਵੀਰ ਦੇ ਨਾਲ ਇਹ ਸਭ ਕੁਝ ਨਾ ਹੁੰਦਾ। ਹਰਵੀਰ ਨਾਲ ਤਾਂ ਕਿ ਕਿਸੇ ਵੀ ਬੱਚੇ ਦੇ ਨਾਲ ਇਹੋ ਜਿਹੀ ਮਾੜੀ ਘਟਨਾ ਨਹੀਂ ਹੋਣੀ ਚਾਹੀਦੀ। 7 ਸਾਲਾ ਇਹ ਭੈਣ ਜਸਮੀਨ ਹੈ ਉਸ ਦੀ, ਜਿਹੜੀ ਕਿ ਆਪਣੇ ਪਿਤਾ ਨੂੰ ਰੋਂਦੇ ਹੋਏ ਚੁੱਪ ਕਰਵਾ ਰਹੀ ਸੀ, ਅੱਖਾਂ ਸਾਫ਼ ਕਰ ਰਹੀ ਸੀ। ਦੱਸ ਦਈਏ ਕਿ ਪੂਰਾ ਮਾਹੌਲ ਬਹੁਤ ਖਰਾਬ ਹੋਇਆ ਹੋਇਆ ਇਸ ਸਮੇਂ ਹੁਸ਼ਿਆਰਪੁਰ ਦੇ ਵਿੱਚ। ਮ੍ਰਿਤਕ ਦੀ ਮਾਂ ਕੁਲਵਿੰਦਰ ਕੌਰ ਨੇ ਪੁਲਿਸ ਅਧਿਕਾਰੀਆਂ ਨੂੰ ਅਪੀਲ ਕੀਤੀ ਹੈ ਕਿ ਇੱਕ ਵਾਰ ਦੋਸ਼ੀ ਨੂੰ ਉਹਦੇ ਸਾਹਮਣੇ ਲੈ ਕੇ ਆਣ। ਉਹ ਪੁੱਛਣਾ ਚਾਹੁੰਦੀ ਹੈ ਕਿ ਮੇਰੇ ਬੱਚੇ ਦਾ ਕਸੂਰ ਕੀ ਸੀ।
ਬੱਚੇ ਦਾ ਸੰਸਕਾਰ ਕੀਤਾ ਤਾਂ ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ, ਤਾਂ ਮੂੰਹ ਦਾ ਖੂਨ ਨਾਲ ਭਰਿਆ ਪਿਆ ਸੀ ਉਹਦਾ। ਬੱਚੇ ਦਾ ਜਦੋਂ ਮੈਂ ਮੂੰਹ ਦੇਖਿਆ, ਮੈਨੂੰ ਉਹਨੂੰ ਦੇਖ ਕੇ ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ। ਇੱਕ ਛੋਟਾ ਜਿਹਾ ਬੱਚਾ 5 ਸਾਲ ਦਾ, ਉਹਨੇ ਕੀ ਵਿਗਾੜਿਆ ਸੀ ਉਹਦਾ? ਮੈਨੂੰ ਮਾਰ ਦਿੰਦਾ, ਮੇਰੇ ਪੁੱਤ ਨੂੰ ਛੱਡ ਦਿੰਦਾ। ਸਾਰਾ ਖੂਨੋ ਖੂਨ ਦਿੱਤਾ ਪਿਆ ਉਹਨੇ। ਮੈਂ ਇਹ ਚਾਹੁੰਦਾ ਵੀ ਉਹਨੂੰ ਛੇਤੀ ਤੋਂ ਛੇਤੀ ਉਹਨੂੰ ਫਾਂਸੀ ਤੇ ਚੜਾਇਆ ਜਾਵੇ, ਚੜਾਇਆ ਵੀ ਜਾਵੇ, ਸਾਹਮਣੇ ਚੜਾਇਆ ਜਾਵੇ, ਚਾਰ ਦੀਵਾਰੀ ਦੇ ਅੰਦਰ ਨਾ ਚੜਾਇਆ ਜਾਵੇ, ਤਾਂ ਕਿ ਕੱਲ ਨੂੰ ਇਹਨਾਂ ਕਿਸੇ ਹੋਰ ਨਾਲ ਨਾ ਇਹ ਕੰਮ ਹੋਵੇ। ਜਿੱਦਾਂ ਮੇਰੇ ਪੁੱਤ ਨਾਲ ਹੋਇਆ ਨਾ, ਬਾਕੀ ਕਿਸੇ ਹੋਰ ਦੇ ਪੁੱਤ ਨਾਲ ਨਾ ਐਦਾਂ ਹੋਵੇ। ਉਹਨੂੰ ਪਤਾ ਲੱਗੇ, ਉਹ ਕਰਨ ਤੋਂ ਪਹਿਲਾਂ ਸੋਚੂਗਾ ਜਿਹੜਾ ਕਰੂਗਾ ਵੀ ਹਾਂ ਵੀ ਮੇਰੇ ਨਾਲ ਐਦਾਂ ਹੋਣੀ ਆ। ਜੇ ਅੱਜ ਇਹ ਕੰਮ ਨਾ ਕੀਤਾ ਨਾ, ਤਾਂ ਫਿਰ ਇਹ ਕੰਮ ਹੁੰਦੇ ਹੀ ਰਹਿਣੇ ਆ। ਫਿਰ ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਹੋਣੇ ਆ, ਹਰਵੀਰ ਪਤਾ ਨਹੀਂ ਕਿੰਨੇ ਕੁ ਜਾਣੇ ਆ, ਜੇ ਕੰਮ ਛੇਤੀ ਤੋਂ ਛੇਤੀ ਨਾ ਕੀਤਾ। ਮੈਂ ਇਹ ਕਹਿੰਦਾ, ਜਿਹੜੇ ਪ੍ਰਵਾਸੀ ਆ, ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢੋ।
ਇਹ ਜਿਹੜੇ ਸੀਗੇ, ਜਿਹੜਾ ਜਿਹਨੇ ਕੀਤਾ ਉਹ ਵੀ ਬਿਹਾਰੀ ਸੀਗਾ। ਇਹ ਮੈਨੂੰ ਲੱਗਦਾ ਇਹ ਜਿਹੜੀ ਚੀਜ਼ ਇਹਨੇ ਕੀਤੀ ਆ, ਇਹਨੀ ਪਹਿਲਾਂ ਕੋਈ ਸਿਵਿਆਂ 'ਚ ਲੈ ਕੇ ਗਿਆ ਨਹੀਂ ਕੁਝ, ਉਹਦੀ ਜਿੱਦਾਂ ਕਰਦੇ ਹੁੰਦੇ ਟੂਣੇ ਟੋਟਕੇ ਜਾਂ ਉਹ ਕੀਤੇ ਆ। ਫੇਰ ਉਹ ਜਨਾਨੀ ਨੇ ਬੰਦੇ ਨੂੰ ਉਹਨੂੰ ਸੌਂਪਤਾ ਜਿਹਨੇ ਨਸ਼ਾ ਕੀਤਾ ਸੀ। ਉਹ ਬੰਦੇ ਨੇ ਫੇਰ ਇਹ ਕੰਮ ਕੀਤਾ, ਬਲਰਾਮ ਕਿੱਲਿਆਂ ਵਾਲਾ, ਠੀਕ ਹੈ ਜੀ। ਉਹਦੀ ਦੁਕਾਨ ਤੋਂ ਇਹਨੇ ਸਕੂਟਰੀ ਲਈ ਸੀ, ਉਹਦੀ ਸਕੂਟਰੀ ਸੀਗੀ, ਉੱਥੇ ਕੰਮ ਕਰਦਾ ਸੀਗਾ ਬਲਰਾਮ ਦੀ ਦੁਕਾਨ ਤੇ। ਉੱਥੋਂ ਸਕੂਟਰੀ ਲੈ ਕੇ ਮੁੜ ਕੇ ਮੇਰੇ ਮੁੰਡੇ ਨੂੰ ਉੱਥੋਂ ਲਿਆ ਕੇ ਸਕੂਟਰੀ ਫੇਰ ਉੱਥੇ ਖੜੀ ਕਰਿਆ ਆ। ਮੈਨੂੰ ਸਰਕਾਰ ਤੋਂ ਇਹੀ ਆ, ਜੱਜ ਸਾਹਿਬ ਤੋਂ ਵੀ ਇਹੀ ਆ ਵੀ ਇਹਨੂੰ ਫਾਸਟ ਤੋਂ ਫਾਸਟ, ਜਿਹੜਾ ਫਾਸਟ ਟਰੈਕ ਲਾ ਕੇ ਇਹਨੂੰ ਕੇਸ ਨੂੰ ਯਾਨੀ ਕਿ ਦਿਨਾਂ 'ਚ
ਸੀ ਕੱਲ ਅੱਜ ਰਿਮਾਂਡ ਤੋਂ ਬਾਅਦ ਦੁਬਾਰਾ ਫਿਰ ਪੇਸ਼ ਕੀਤਾ ਗਿਆ।
ਜੀ। ਜੀ।
ਤੋਂ ਮਾਨਯੋਗ ਅਦਾਲਤ ਹਲੇ ਡਿਸੀਜਨ ਲੈਣਾ ਬਾਕੀ ਆ।
ਜੀ।
ਤੋਂ ਥੋੜੀ ਦੇਰ ਵਿੱਚ ਡਿਸੀਜਨ ਜੋ ਹੋਊਗਾ ਤੁਹਾਨੂੰ ਦੱਸ ਦਾਂਗੇ ਜੀ। ਹਲੇ ਦੇਖੋ ਦੋਨਾਂ ਤਰ੍ਹਾਂ ਦੀ ਬਹਿਸ ਹੋਣੀ ਹੈ।
ਜੀ।
ਬਹਿਸ ਹੋਣ ਤੋਂ ਬਾਅਦ ਉਹਨਾਂ ਨੇ ਰਿਜ਼ਰਵ ਰੱਖਿਆ ਹਜੇ ਉਹਦਾ।
ਸਰ, ਰਿਮਾਂਡ ਮੰਗਿਆ ਸੀ ਤੁਸੀਂ?
ਬਿਲਕੁਲ ਜੀ ਬਿਲਕੁਲ। ਅਸੀਂ ਹਲੇ ਇਹਦੇ ਵਿੱਚ ਵੈਪਨ ਰਿਕਵਰ ਕਰਾਉਣੇ ਨੇ, ਬੰਦਿਆਂ ਬਾਰੇ ਪੁੱਛਗਿੱਛ ਕਰਨੀ ਆ ਕਿ ਉਹ ਅਕਿਊਜ਼ਡ ਬਾਰੇ ਪੁੱਛਣਾ, ਸੋ ਅਸੀਂ ਤਾਂ ਰਿਮਾਂਡ ਲੈਣਾ ਜੀ।
24 ਦਾ ਇਹ ਮਾਮਲਾ, ਲੇਕਿਨ ਗ੍ਰਿਫਤਾਰੀ 'ਚ ਇੰਨਾ ਸਮਾਂ ਕਿਉਂ ਲੱਗ ਜਾਂਦਾ?
ਦੇਖੋ ਜੀ, ਹਰੇਕ ਨੇ ਆਪੋ ਆਪਣਾ ਜਿਹੜਾ ਮੁਲਜ਼ਮ ਆ, ਮੁਜਰਮ ਨੇ ਤੇ ਭੱਜਣਾ ਹੀ ਆ। ਸੋ ਅਸੀਂ ਐਜ਼ ਪਰ ਲਾ ਉਹਨੂੰ ਜਿਹੜਾ ਅਰੈਸਟ ਕਰਨਾ ਹੈ। ਸੋ ਉਹਦੇ ਵਿੱਚ ਤਾਂ ਟਾਈਮ ਲੱਗਦਾ ਬੜਾ, ਥੋੜਾ ਸਮਾਂ ਵੱਧ ਲੱਗ ਗਿਆ, ਬਟ ਅਸੀਂ ਕਾਨੂੰਨ ਮੁਤਾਬਕ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਵੀ ਕੀਤਾ, ਇਹਨਾਂ ਨੂੰ ਅਰੈਸਟ ਕੀਤਾ ਗਿਆ।
ਕਦੋਂ ਤੱਕ ਫੈਸਲਾ ਆਉਣ ਦੀ ਉਮੀਦ ਹੈ?
ਆਹ ਦੇਖੋ ਜੀ, ਜੱਜ ਸਾਹਿਬ ਤੇ ਡਿਪੈਂਡ ਕਰਦਾ, ਅੱਧੇ ਘੰਟੇ ਘੰਟੇ ਤੱਕ। ਪੁਰਾਣੇ ਮੁਕੱਦਮੇ ਦੇ ਵਿੱਚ ਇੱਕ ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀ ਕੱਲ।
ਜੀ।
ਅੱਜ ਰਿਮਾਂਡ ਤੋਂ ਬਾਅਦ ਦੁਬਾਰਾ ਫਿਰ ਪੇਸ਼ ਕੀਤਾ ਗਿਆ।
ਜੀ।
ਤੋਂ ਮਾਨਯੋਗ ਅਦਾਲਤ ਹਲੇ ਡਿਸੀਜਨ ਲੈਣਾ ਬਾਕੀ ਆ।
ਜੀ।
ਤੋਂ ਥੋੜੀ ਦੇਰ ਵਿੱਚ ਡਿਸੀਜਨ ਜੋ ਹੋਊਗਾ ਤੁਹਾਨੂੰ ਦੱਸ ਦਾਂਗੇ ਜੀ। ਹਲੇ ਦੇਖੋ ਦੋਨਾਂ ਤਰ੍ਹਾਂ ਦੀ ਬਹਿਸ ਹੋਣੀ ਹੈ।
ਜੀ।
ਬਹਿਸ ਹੋਣ ਤੋਂ ਬਾਅਦ ਉਹਨਾਂ ਨੇ ਰਿਜ਼ਰਵ ਰੱਖਿਆ ਹਜੇ ਉਹਦਾ।
ਸਰ, ਰਿਮਾਂਡ ਮੰਗਿਆ ਸੀ ਤੁਸੀਂ?
ਬਿਲਕੁਲ ਜੀ ਬਿਲਕੁਲ। ਅਸੀਂ ਹਲੇ ਇਹਦੇ ਵਿੱਚ ਵੈਪਨ ਰਿਕਵਰ ਕਰਾਉਣੇ ਨੇ, ਬੰਦਿਆਂ ਬਾਰੇ ਪੁੱਛਗਿੱਛ ਕਰਨੀ ਆ ਕਿ ਉਹ ਅਕਿਊਜ਼ਡ ਬਾਰੇ ਪੁੱਛਣਾ, ਸੋ ਅਸੀਂ ਤਾਂ ਰਿਮਾਂਡ ਲੈਣਾ ਜੀ।
24 ਦਾ ਇਹ ਮਾਮਲਾ, ਲੇਕਿਨ ਗ੍ਰਿਫਤਾਰੀ 'ਚ ਇੰਨਾ ਸਮਾਂ ਕਿਉਂ ਲੱਗ ਜਾਂਦਾ?
ਦੇਖੋ ਜੀ, ਹਰੇਕ ਨੇ ਆਪੋ ਆਪਣਾ ਜਿਹੜਾ ਮੁਲਜ਼ਮ ਆ, ਮੁਜਰਮ ਨੇ ਤੇ ਭੱਜਣਾ ਹੀ ਆ। ਸੋ ਅਸੀਂ ਐਜ਼ ਪਰ ਲਾ ਉਹਨੂੰ ਜਿਹੜਾ ਅਰੈਸਟ ਕਰਨਾ ਹੈ। ਸੋ ਉਹਦੇ ਵਿੱਚ ਤਾਂ ਟਾਈਮ ਲੱਗਦਾ ਬੜਾ, ਥੋੜਾ ਸਮਾਂ ਵੱਧ ਲੱਗ ਗਿਆ, ਬਟ ਅਸੀਂ ਕਾਨੂੰਨ ਮੁਤਾਬਕ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਵੀ ਕੀਤਾ, ਇਹਨਾਂ ਨੂੰ ਅਰੈਸਟ ਕੀਤਾ ਗਿਆ।
ਕਦੋਂ ਤੱਕ ਫੈਸਲਾ ਆਉਣ ਦੀ ਉਮੀਦ ਹੈ?
ਆਹ ਦੇਖੋ ਜੀ, ਜੱਜ ਸਾਹਿਬ ਤੇ ਡਿਪੈਂਡ ਕਰਦਾ, ਅੱਧੇ ਘੰਟੇ ਘੰਟੇ ਤੱਕ। ਪੁਰਾਣੇ ਮੁਕੱਦਮੇ ਦੇ ਵਿੱਚ ਇੱਕ ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀ ਕੱਲ।
ਜੀ।
ਅੱਜ ਰਿਮਾਂਡ ਤੋਂ ਬਾਅਦ ਦੁਬਾਰਾ ਫਿਰ ਪੇਸ਼ ਕੀਤਾ ਗਿਆ।
ਜੀ।
ਤੋਂ ਮਾਨਯੋਗ ਅਦਾਲਤ ਹਲੇ ਡਿਸੀਜਨ ਲੈਣਾ ਬਾਕੀ ਆ।
ਜੀ।
ਤੋਂ ਥੋੜੀ ਦੇਰ ਵਿੱਚ ਡਿਸੀਜਨ ਜੋ ਹੋਊਗਾ ਤੁਹਾਨੂੰ ਦੱਸ ਦਾਂਗੇ ਜੀ। ਹਲੇ ਦੇਖੋ ਦੋਨਾਂ ਤਰ੍ਹਾਂ ਦੀ ਬਹਿਸ ਹੋਣੀ ਹੈ।
ਜੀ।
ਬਹਿਸ ਹੋਣ ਤੋਂ ਬਾਅਦ ਉਹਨਾਂ ਨੇ ਰਿਜ਼ਰਵ ਰੱਖਿਆ ਹਜੇ ਉਹਦਾ।
ਸਰ, ਰਿਮਾਂਡ ਮੰਗਿਆ ਸੀ ਤੁਸੀਂ?
ਬਿਲਕੁਲ ਜੀ ਬਿਲਕੁਲ। ਅਸੀਂ ਹਲੇ ਇਹਦੇ ਵਿੱਚ ਵੈਪਨ ਰਿਕਵਰ ਕਰਾਉਣੇ ਨੇ, ਬੰਦਿਆਂ ਬਾਰੇ ਪੁੱਛਗਿੱਛ ਕਰਨੀ ਆ ਕਿ ਉਹ ਅਕਿਊਜ਼ਡ ਬਾਰੇ ਪੁੱਛਣਾ, ਸੋ ਅਸੀਂ ਤਾਂ ਰਿਮਾਂਡ ਲੈਣਾ ਜੀ।
24 ਦਾ ਇਹ ਮਾਮਲਾ, ਲੇਕਿਨ ਗ੍ਰਿਫਤਾਰੀ 'ਚ ਇੰਨਾ ਸਮਾਂ ਕਿਉਂ ਲੱਗ ਜਾਂਦਾ?
ਦੇਖੋ ਜੀ, ਹਰੇਕ ਨੇ ਆਪੋ ਆਪਣਾ ਜਿਹੜਾ ਮੁਲਜ਼ਮ ਆ, ਮੁਜਰਮ ਨੇ ਤੇ ਭੱਜਣਾ ਹੀ ਆ। ਸੋ ਅਸੀਂ ਐਜ਼ ਪਰ ਲਾ ਉਹਨੂੰ ਜਿਹੜਾ ਅਰੈਸਟ ਕਰਨਾ ਹੈ। ਸੋ ਉਹਦੇ ਵਿੱਚ ਤਾਂ ਟਾਈਮ ਲੱਗਦਾ ਬੜਾ, ਥੋੜਾ ਸਮਾਂ ਵੱਧ ਲੱਗ ਗਿਆ, ਬਟ ਅਸੀਂ ਕਾਨੂੰਨ ਮੁਤਾਬਕ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਵੀ ਕੀਤਾ, ਇਹਨਾਂ ਨੂੰ ਅਰੈਸਟ ਕੀਤਾ ਜੀ।
ਕਦੋਂ ਤੱਕ ਫੈਸਲਾ ਆਉਣ ਦੀ ਉਮੀਦ ਹੈ ਜੀ?
ਆਹ ਦੇਖੋ ਜੀ, ਜੱਜ ਸਾਹਿਬ ਤੇ ਡਿਪੈਂਡ ਕਰਦਾ, ਅੱਧੇ ਘੰਟੇ ਘੰਟੇ ਤੱਕ। ਪੁਰਾਣੇ ਮੁਕੱਦਮੇ ਦੇ ਵਿੱਚ ਇੱਕ ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀ ਕੱਲ।
ਜੀ।
ਅੱਜ ਰਿਮਾਂਡ ਤੋਂ ਬਾਅਦ ਦੁਬਾਰਾ ਫਿਰ ਪੇਸ਼ ਕੀਤਾ ਗਿਆ।
ਜੀ।
ਸੋ ਮਾਨਯੋਗ ਅਦਾਲਤ ਹਲੇ ਡਿਸੀਜਨ ਲੈਣਾ ਬਾਕੀ ਆ।
ਜੀ।
ਸੋ ਥੋੜੀ ਦੇਰ ਵਿੱਚ ਡਿਸੀਜਨ ਜੋ ਹੋਊਗਾ ਤੁਹਾਨੂੰ ਦੱਸ ਦਾਂਗੇ ਜੀ। ਹਲੇ ਦੇਖੋ ਦੋਨਾਂ ਤਰ੍ਹਾਂ ਦੀ ਬਹਿਸ ਹੋਣੀ ਹੈ।
ਜੀ।
ਬਹਿਸ ਹੋਣ ਤੋਂ ਬਾਅਦ ਉਹਨਾਂ ਨੇ ਰਿਜ਼ਰਵ ਰੱਖਿਆ ਹਜੇ ਉਹਦਾ।
ਸਰ, ਰਿਮਾਂਡ ਮੰਗਿਆ ਸੀ ਤੁਸੀਂ?
ਬਿਲਕੁਲ ਜੀ, ਬਿਲਕੁਲ। ਅਸੀਂ ਹਲੇ ਇਹਦੇ ਵਿੱਚ ਵੈਪਨ ਰਿਕਵਰ ਕਰਾਉਣੇ ਨੇ, ਬੰਦਿਆਂ ਬਾਰੇ ਪੁੱਛਗਿੱਛ ਕਰਨੀ ਆ, ਉਹ ਅਕਿਊਜ਼ਡ ਬਾਰੇ ਪੁੱਛਣਾ, ਸੋ ਅਸੀਂ ਤਾਂ ਰਿਮਾਂਡ ਲੈਣਾ ਜੀ।
24 ਦਾ ਇਹ ਮਾਮਲਾ, ਲੇਕਿਨ ਗ੍ਰਿਫਤਾਰੀ 'ਚ ਇੰਨਾ ਸਮਾਂ ਕਿਉਂ ਲੱਗ ਜਾਂਦਾ?
ਦੇਖੋ ਜੀ, ਹਰੇਕ ਨੇ ਆਪੋ ਆਪਣਾ ਜਿਹੜਾ ਮੁਲਜ਼ਮ ਆ, ਮੁਜਰਮ ਨੇ ਤੇ ਭੱਜਣਾ ਹੀ ਆ। ਸੋ ਅਸੀਂ ਐਜ਼ ਪਰ ਲਾ ਉਹਨੂੰ ਜਿਹੜਾ ਅਰੈਸਟ ਕਰਨਾ ਹੈ। ਸੋ ਉਹਦੇ ਵਿੱਚ ਤਾਂ ਟਾਈਮ ਲੱਗਦਾ ਬੜਾ, ਥੋੜਾ ਸਮਾਂ ਵੱਧ ਲੱਗ ਗਿਆ, ਬਟ ਅਸੀਂ ਕਾਨੂੰਨ ਮੁਤਾਬਕ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਵੀ ਕੀਤਾ, ਇਹਨਾਂ ਨੂੰ ਅਰੈਸਟ ਕੀਤਾ ਜੀ।
ਕਦੋਂ ਤੱਕ ਫੈਸਲਾ ਆਉਣ ਦੀ ਉਮੀਦ ਹੈ ਜੀ?
ਆਹ ਦੇਖੋ ਜੀ, ਜੱਜ ਸਾਹਿਬ ਤੇ ਡਿਪੈਂਡ ਕਰਦਾ, ਅੱਧੇ ਘੰਟੇ ਘੰਟੇ ਤੱਕ।
ਬੇੜਿਆ ਜਾ।
ਮੰਦਭਾਗੀ ਘਟਨਾ ਵਾਪਰੀ ਹੈ। 5 ਸਾਲ ਦੇ ਮਾਸੂਮ ਨੂੰ ਅਗਵਾ ਕਰਨ ਤੋਂ ਬਾਅਦ ਉਹਦਾ ਕਰੂਰਤਾ ਭਰੇ ਢੰਗ ਦੇ ਨਾਲ ਬਦਫੈਲੀ ਕਰਨ ਤੋਂ ਬਾਅਦ ਜਿਹੜਾ ਉਹ ਕਤਲ ਕਰ ਦਿੱਤਾ ਗਿਆ।
ਬੜੀ ਮੰਦਭਾਗੀ ਘਟਨਾ ਆ ਪਰਿਵਾਰ ਲਈ ਤਾਂ ਸ਼ਹਿਰ ਵਾਸੀਆਂ ਲਈ। ਇਹ ਇੱਕ ਕਲੰਕ ਦੇ ਤੌਰ ਤੇ ਅੱਜ ਸਾਰਾ ਸ਼ਹਿਰ ਦੁਖੀ ਆ। ਇਹ ਘਟਨਾ ਨੂੰ ਜਦ ਦਾ ਤੁਹਾਡੇ ਜਿਹੜੇ ਨਹੀਂ ਆ ਸਕੇ, ਉਹਨਾਂ ਨੇ ਸੋਸ਼ਲ ਮੀਡੀਆ 'ਤੇ ਦੇਖਿਆ, ਪਤਾ ਲੱਗਾ, ਹਰ ਬੰਦੇ ਦੇ ਪ੍ਰਤੀ ਰੋਸ਼ ਹੈ। ਔਰ ਇਦਾਂ ਦੇ ਕ੍ਰਿਮੀਨਲ ਬੰਦੇ ਜਦ ਤੱਕ ਸਮਾਜ 'ਚ ਬੈਠੇ ਆ, ਸਮਾਜ ਦਾ ਕੋਈ ਵਰਗ, ਕਿਸੇ ਵਰਗ ਦਾ ਵੀ ਬੱਚਾ ਸੇਫ ਨਹੀਂ, ਚਾਹੇ ਕੋਈ ਗਰੀਬ ਆ ਚਾਹੇ ਅਮੀਰ ਆ। ਔਰ ਪ੍ਰਸ਼ਾਸਨ ਨੂੰ ਇਹਨਾਂ ਨੂੰ ਸਖਤੀ ਨਾਲ ਨੱਥ ਪਾਣੀ ਚਾਹੀਦੀ ਆ। ਪ੍ਰਸ਼ਾਸਨ ਨੂੰ ਚੁਸਤ ਦਰੁਸਤ ਹੋਣਾ ਚਾਹੀਦਾ। ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਥਾਣਿਆਂ 'ਚ। ਜੇ ਕੋਈ ਬਗੈਰ ਵੈਰੀਫਿਕੇਸ਼ਨ ਤੋਂ ਰਹਿ ਰਿਹਾ, ਉੱਤੇ ਕਾਰਵਾਈ ਹੋਵੇ। ਜੇ ਫਿਰ ਵੀ ਮਾਲਕ ਨੇ ਨਹੀਂ ਵੈਰੀਫਿਕੇਸ਼ਨ ਕਰਾਈ ਤੇ ਮਾਲਕ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਕਈ ਸਾਹਿਬ, ਪੰਗਾ ਤਾਂ ਇੱਥੇ ਆ ਕੇ ਖੜਦਾ, ਅਸੀਂ ਪੰਜਾਬੀ ਇੰਨੇ ਕਿ ਉਹ ਮਤਲਬ ਕਿ ਹੁਣ ਕਹਿ ਨਹੀਂ ਆਪਾਂ ਸਕਦੇ, ਆਪਣੀ ਆਪਣੀ ਕਮਿਊਨਿਟੀ ਲਈ, ਆਪਾਂ ਆਪਣੇ ਲਈ ਇਹ ਸ਼ਬਦ ਵਰਤੀਏ, ਆਪਾਂ ਚੰਗੇ ਨਹੀਂ ਲੱਗਦੇ। 1000 ਰੁਪਏ ਤੱਕ ਔਕਾਤ ਰਹਿ ਗਈ ਹੈ ਸਾਡੀ ਅੱਜ। 1000 ਰੁਪਏ ਸਾਨੂੰ ਮਿਲਦਾ ਸੀ, ਕਮਰੇ ਕਿਰਾਏ ਤੇ ਚਾੜ੍ਹ ਦਿੰਦੇ ਆ ਭਈਆਂ ਨੂੰ। ਪ੍ਰਸ਼ਾਸਨ ਬਾਰ-ਬਾਰ ਕਹਿੰਦਾ ਵੀ ਆ, ਸਮੇਂ-ਸਮੇਂ ਤੇ ਡੀਸੀਪੀ ਕਹਿੰਦਾ, ਐਸਐਸਪੀ ਕਹਿੰਦੇ ਆ ਕਿ ਇਹਨਾਂ ਦੀ ਵੈਰੀਫਿਕੇਸ਼ਨ ਕਰਾਓ, ਕੋਈ ਵੈਰੀਫਿਕੇਸ਼ਨ ਨਹੀਂ। ਬਹੁਤ ਬਾਅਦ 1000 ਰੁਪਏ ਆਉਂਦਾ ਦੀਦਾ ਜੀ ਇਹਨਾਂ ਨੂੰ।
ਮੈਂ ਤੇ ਤੁਹਾਨੂੰ ਮੰਗ ਕੀਤੀ ਆ ਕਿ ਜੇ ਕੋਈ ਮਾਲਕ ਮਕਾਨ ਵੀ ਬਗੈਰ ਵੈਰੀਫਿਕੇਸ਼ਨ ਤੋਂ ਰੱਖਦਾ ਤੇ ਸਭ ਤੋਂ ਪਹਿਲਾਂ ਉੱਤੇ ਕਾਰਵਾਈ ਕੀਤੀ ਜਾਵੇ, ਜਿਹੜਾ ਕਾਨੂੰਨ ਨੂੰ ਨਹੀਂ ਫਾਲੋ ਕਰਦਾ। ਔਰ ਜੋ ਐਜੀਟੇਸ਼ਨ ਅਸੀਂ ਇਹਨਾਂ ਦੇ ਵਿਰੁੱਧ ਛੇੜੀ ਆ, ਰਾਣਾ ਜੀ ਨੇ ਕੱਲ ਅਨਾਉਂਸ ਕੀਤਾ ਸੀ, ਅਸੀਂ ਕੰਧੇ ਨਾਲ ਕੰਧਾ ਲਾ ਕੇ ਇਸ ਨਾਲ ਖੜੇ ਆ। ਇੱਕ ਆਪਣੇ ਆਪਣੇ ਇਲਾਕੇ 'ਚ ਅਸੀਂ ਸਫਾਈ ਕਰਾਂਗੇ, ਇਦਾਂ ਦੇ ਬੰਦੇ ਪਹਿਚਾਨਾਂਗੇ। ਔਰ ਪੁਲਿਸ ਨੂੰ ਟਾਈਮ ਟੂ ਟਾਈਮ ਪਹਿਲਾਂ ਵੀ ਅਸੀਂ ਦੱਸਿਆ ਆ, ਜੇ ਹੁਣ ਪੁਲਿਸ ਦੁਬਾਰਾ ਦੱਸਾਂਗੇ ਨਹੀਂ ਕਾਰਵਾਈ ਕਰੂਗੀ ਤੇ ਪੁਲਿਸ ਦੇ ਖਿਲਾਫ ਅਸੀਂ ਸੜਕਾਂ ਤੇ ਉਤਰਾਂਗੇ।
ਕਈ ਸਾਹਿਬ, ਦੇਖਿਆ ਨਾ ਕਿ ਜਦੋਂ ਵੀ ਰੈਲੀਆਂ ਹੁੰਦੀਆਂ ਜਾਂ ਕਿੱਦਾਂ ਵੀ ਕੋਈ ਪੋਲੀਟੀਕਲ ਜਿਹੜੇ ਵੀ ਬੰਦੇ ਆਪਣੀਆਂ ਵੋਟਾਂ ਇਕੱਠੀਆਂ ਕਰ ਲੈਣੀ, ਇਹਨਾਂ ਦੀਆਂ ਵੋਟਾਂ ਬਣਾ ਰਹੇ ਜਦ ਕਿ ਇਹਨਾਂ ਦੀਆਂ ਭਈਆਂ ਦਾ ਇਕੱਠ ਜ਼ਿਆਦਾ ਕਰਦੇ ਪਏ ਇਦਾਂ, ਉਹਦੇ ਤੇ ਕੀ ਕਹਿਣਾ?
ਉਹ ਭਈਆਂ ਦਾ ਇਕੱਠ ਜ਼ਿਆਦਾ ਕਰਦੀਆਂ ਪੋਲੀਟੀਕਲ ਪਾਰਟੀਆਂ ਜੀ।
ਭਾਜੀ, ਗੱਲ ਭਈਏ ਜਾਂ ਕਿਸੇ ਦੀ ਨਹੀਂ, ਗੱਲ ਤਾਂ ਜਿਹੜਾ ਕ੍ਰਿਮੀਨਲ ਆ, ਉਹ ਕ੍ਰਿਮੀਨਲ ਆ।
ਨਹੀਂ, ਪਰ ਇੱਕ ਪਾਸੇ ਕਿਹਾ ਜਾ ਰਿਹਾ ਨਾ ਇਹਨਾਂ ਨੂੰ ਪੰਜਾਬ ਚੋਂ ਕੱਢੋ ਕਢਾਓ।
ਮੇਰੀ ਗੱਲ ਸੁਣੋ, ਜਿਹੜੇ ਨਜਾਇਜ਼ ਬੰਦੇ ਆ ਕੇ ਇੱਥੇ ਵਸੇ ਆ, ਗਲਤ ਅਨਸਰ ਆ, ਕਾਨੂੰਨੀ ਤੋਂ ਉਹਨੂੰ ਨਹੀਂ ਮੰਨਦੇ, ਇੱਥੇ ਮਾਹੌਲ ਖਰਾਬ ਕਰ ਰਹੇ ਆ, ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਆ, ਇਦਾਂ ਦੇ ਬੰਦਿਆਂ ਦੇ ਖਿਲਾਫ ਸਾਡੀ ਮੁਹਿੰਮ ਆ, ਚੱਲਦੀ ਰਹੇਗੀ। ਮੇਰੀ ਗੱਲ ਸੁਣੋ, ਚਾਲੂ ਰੱਖਾਂਗੇ। ਜੇ ਕੋਈ ਵਧੀਆ ਬੰਦੇ ਰਹਿ ਰਹੇ, ਆਪਣੀਆਂ ਫੈਮਲੀਆਂ ਨਾਲ ਰਹਿ ਰਹੇ, ਉਹਨਾਂ ਦੇ ਬੱਚੇ ਤੇ ਜੰਮ ਪਏ, ਉਹਨਾਂ ਨਾਲ ਸਾਡਾ ਭਾਈਚਾਰਾ ਹੈ। ਮੇਰੀ ਗੱਲ ਨੂੰ, ਉਹ ਤਾਂ ਸਾਡੇ ਸਮਾਜ ਦਾ ਇੱਕ ਅੰਗ ਆ, ਸਾਡੇ ਦੁੱਖ ਸੁੱਖ 'ਚ। ਸਾਡੀ ਜਿਹੜੀ ਲੜਾਈ ਆ, ਇਹ ਜਿਹੜੇ ਉਧਰੋਂ ਦੌੜ ਕੇ ਇੱਧਰ ਆ ਜਾਂਦੇ ਕ੍ਰਿਮੀਨਲ, ਇੱਧਰ ਆ ਕੇ ਕ੍ਰਾਈਮ ਕਰਦੇ ਆ, ਨਸ਼ਾ ਵੇਚਦੇ ਆ, ਵੈਪਨ ਲਿਆ ਲਿਆ ਸਪਲਾਈ ਕਰਦੇ ਆ, ਕ੍ਰਾਈਮ ਵੱਧਦਾ, ਉਹਨਾਂ ਦੇ ਖਿਲਾਫ ਆ। ਔਰ ਜਿਹੜਾ ਮਾਲਕ ਇਦਾਂ ਦੇ ਬੰਦਿਆਂ ਨੂੰ ਕਿਰਾਏ ਤੇ ਕਮਰਾ ਦਿੰਦਾ, ਅਸੀਂ ਉਹਦੇ ਵੀ ਖਿਲਾਫ ਆ, ਉਹਦੇ ਤੇ ਵੀ ਕਾਰਵਾਈ ਦੀ ਅਸੀਂ ਮੰਗ ਕਰਦੇ ਆ। ਇਹਨਾਂ ਨੂੰ ਤਾਂ ਅਸੀਂ ਟਰੇਸ ਕਰਾਂਗੇ ਹੀ ਕਰਾਂਗੇ, ਕਮੇਟੀ ਬਣਾ।
ਰਾਣਾ ਸਾਹਿਬ, ਉਹਨਾਂ ਪੋਸਟਮਾਰਟਮ ਆ ਤੇ ਹੁਣ ਸੰਸਕਾਰ ਕਿੱਥੇ ਕੀਤਾ ਜਾਵੇਗਾ ਤੇ ਕਦੋਂ ਦਾ ਕੀ ਪ੍ਰੋਗਰਾਮ?
ਭਾਈ, ਸੰਸਕਾਰ ਇਹ ਆਪਣੇ ਪਿੰਡ ਲੈ ਕੇ ਜਾਓਗੇ, ਫਗਵਾੜੇ ਦੇ ਲਾਗੇ ਇਹਨਾਂ ਦਾ ਪਿੰਡ ਆ। ਇਹਨਾਂ ਦਾ ਸੰਸਕਾਰ ਜਿਹੜਾ ਉੱਥੇ ਕਰਨਾ, ਪਰ ਅਸੀਂ ਵੱਧ ਤੋਂ ਵੱਧ ਨਾਲ ਜਾਵਾਂਗੇ ਸਾਰੇ ਜਣੇ ਜਿੰਨੇ ਸਾਥੀ ਹੋ ਸਕਦੇ ਆ। ਪਰ ਗੱਲ ਇਹ ਨਾ, ਅੱਜ ਜਿੰਨਾ ਇਕੱਠ ਅੱਜ ਹੋਇਆ, ਇਹ ਨਾ ਹੋਵੇ ਸਿਰਫ ਇਕੱਠ ਅੱਜ ਇੱਥੇ ਸਿਰਫ ਦਿਖਾਵਾ ਕਰਨ ਲਈ ਹੋਇਆ। ਜਿੰਨੇ ਕੱਲ ਸਪੈਸ਼ਲ ਕਿਹਾ ਗਿਆ ਸੀ ਵੀ ਵੱਧ ਤੋਂ ਵੱਧ ਜਿਹੜੇ ਲੀਡਰ ਆ ਨਾ ਇੱਥੇ ਪਹੁੰਚਣ।
ਸੁਣਨ ਪੰਜਾਬੀਆਂ ਦੀ।
ਹਾਂ, ਸਿਰਫ ਇੱਕ ਬੰਦਾ ਆਇਆ ਜਿਹੜਾ ਰਾਜਨੀਤੀ ਨਾਲ ਤਾਲੁਕ ਰੱਖਦਾ, ਸਿਰਫ ਇੱਕ ਬੰਦਾ ਆਇਆ। ਬਾਕੀ ਜਿੰਨਿਆਂ ਨੇ ਐਮਐਲਏ ਇਲੈਕਸ਼ਨ ਲੜਨਾ, ਐਮਪੀ ਇਲੈਕਸ਼ਨ ਲੜਨਾ, ਕਿੱਥੇ ਗਏ? ਸਾਰਿਆਂ ਨੇ ਚੈਨਲ ਦੇਖਿਆ ਕੱਲ, ਕੋਈ ਨਹੀਂ ਆਇਆ। ਗੱਲ ਕੀ ਆ, ਭਈਆਂ ਦੇ ਖਿਲਾਫ ਬੋਲ ਨਹੀਂ ਸਕਦੇ।
ਪਹਿਲਾਂ ਆਪਾਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਵਾਂਗੇ।
ਠੀਕ ਹੈ ਜੀ। ਤੇ ਨੰਬਰ 2, ਕੱਲ ਸਾਰੇ ਸਾਥੀਆਂ ਨੇ ਇਕੱਠੇ ਹੋਣਾ। ਅਸੀਂ ਡੀਸੀ ਸਾਹਿਬ ਨੂੰ ਇਹ ਜਿਹੜਾ ਮੈਮੋਰੰਡਮ ਦਿੱਤਾ ਜਾਊਗਾ ਕਿ ਜਿੰਨੀ ਵੀ ਕਮਿਊਨਿਟੀਆਂ, ਇਕੱਲੇ ਭਈਏ ਨਹੀਂ, ਬਾਕੀ ਵੀ ਜਿੰਨੀਆਂ ਕਮਿਊਨਿਟੀਆਂ ਆ ਜਿਹੜੇ ਬਾਹਰੋਂ ਆ ਕੇ ਹੁਸ਼ਿਆਰਪੁਰ ਦੇ ਵਿੱਚ ਵਸੇ ਆ, ਸਾਰਿਆਂ ਦੀ ਵੈਰੀਫਿਕੇਸ਼ਨ ਹੋਵੇ। ਜਿਨ੍ਹਾਂ ਦੇ ਦੋ ਦੋ ਆਧਾਰ ਕਾਰਡ ਆ, ਉਹਨਾਂ ਦੇ ਉੱਤੇ ਪਰਚੇ ਹੋਣ, ਚਾਹੇ ਉਹ ਪੰਜਾਬੀ ਆ ਚਾਹੇ ਭਈਆ ਆ, ਸਾਰਿਆਂ ਦੇ ਪਰਚੇ ਹੋਣ। ਬਾਕੀ ਸਾਰਿਆਂ ਨਾਲੋਂ ਵੱਡੀ ਗੱਲ ਹੈ ਜੀ, ਸਾਡੇ ਹੁਸ਼ਿਆਰਪੁਰ ਦੇ ਐਸਐਸਪੀ ਸਾਹਿਬ, ਜਦੋਂ ਦੀ ਬੱਚੇ ਦੀ ਖਬਰ ਤੁਸੀਂ ਚਲਾਈ ਸੀ, ਉਸ ਵੇਲੇ ਦੀ ਜਿਹੜੀ ਆ ਪੁਲਿਸ ਆ, ਉਹ ਮੋਢੇ ਨਾਲ ਮੋਢਾ ਲਾ ਕੇ ਮੁਹੱਲੇ ਵਾਲਿਆਂ ਤੇ ਪਰਿਵਾਰ ਵਾਲਿਆਂ ਨਾਲ ਖੜੀ ਆ। ਪੂਰੀ ਰਾਤ ਪੋਰੀਰਾ ਮਾਡਲ ਟਾਊਨ ਥਾਣਾ, ਪੋਰੀਰਾ ਮਾਡਲ ਟਾਊਨ ਥਾਣਾ ਤੇ ਡੀਐਸਪੀ ਸਾਹਿਬ, ਐਸਐਸਪੀ ਸਾਹਿਬ ਨੇ ਰਾਤੀ, ਸੀਐਸ ਸਾਹਿਬ ਨੇ ਇੰਨੇ ਕੇ ਮੁਸ਼ਕਲ, ਪਰ ਉਹ ਬੰਦਾ ਐਡਾ ਪੱਕਾ, ਸਾਰੀ ਰਾਤ ਕੁੱਟ ਖਾਣ ਤੇ ਇੰਟਰੋਗੇਸ਼ਨ ਤੋਂ ਬਾਅਦ ਵੀ ਉਸ ਬੰਦੇ ਨੇ ਕੁਝ ਦੱਸਿਆ ਨਹੀਂ। ਪੁਲਿਸ ਨੇ ਆਪਣੀ ਬਹਾਦਰੀ ਦੇ ਉੱਤੇ ਇਹ ਚੀਜ਼ ਜਿਹੜੀ ਆ ਉਹ ਬੱਚਾ ਬਰਾਮਦ ਕੀਤਾ। ਪਰ ਸਾਡੇ ਲਈ ਸ਼ਰਮ ਦੀ ਗੱਲ ਆ ਵੀ ਅਸੀਂ ਅੱਜ ਵੀ ਇੰਨੇ ਕੁ ਬੰਦੇ ਇਕੱਠੇ ਹੋਏ ਆ। ਖੁੱਲਾ ਸੱਦਾ ਦੇਣ ਦੇ ਬਜਾਏ ਵੀ ਇੰਨੇ, ਕੱਲ ਨੂੰ ਜਦੋਂ ਇਹਨਾਂ ਦੇ ਕਿਸੇ ਦੇ ਬੱਚੇ ਨਾ ਹੋਏ ਨਾ, ਫੇਰ ਇਕੱਠ ਕਰਨਾ ਸ਼ੁਰੂ ਕਰਨਾ। ਤੇ ਪੰਜਾਬੀ ਸੁੱਤੇ ਪਏ ਆ, ਮੈਂ ਦੇਖ ਲਿਆ। ਕੱਲ ਸਪੈਸ਼ਲ ਕਿਹਾ ਗਿਆ ਵੀ ਵੱਧ ਤੋਂ ਵੱਧ ਇਕੱਠ ਕਰਿਓ, ਕਰੀ ਸ਼ਹਿਰ 'ਚ ਪਤਾ ਲੱਗ ਜਵੇ ਵੀ ਅਸੀਂ ਕਿਸੇ ਚੀਜ਼ ਨੂੰ ਲੈ ਕੇ ਇਕੱਠੇ ਹੋਏ ਆ। ਪਰ ਨਹੀਂ ਚੇਤਨ ਜੀ, ਇਹ ਸਾਡੇ ਲਈ ਬਹੁਤ ਦੁੱਖ ਵਾਲੀ ਗੱਲ ਆ ਵੀ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਨਹੀਂ ਇਕੱਠੇ ਹੋ ਸਕਦੇ। ਇੱਕ ਤੁਹਾਡੇ ਚੈਨਲ ਦੇ ਸਾਰਿਆਂ ਦੇ ਮਾਧਿਅਮ ਰਾਹੀਂ ਇੱਕ ਗੱਲ ਕਹੀ ਜਾ ਰਹੀ ਆ ਡੀਸੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਇਸ ਕੇਸ ਨੂੰ ਫਾਸਟ ਟਰੈਕ ਦੇ ਵਿੱਚ ਚਲਾਇਆ ਜਾਵੇ, ਦਿਨਾਂ ਦੇ ਵਿੱਚ ਇਸ ਬੰਦੇ ਨੂੰ ਫਾਂਸੀ ਦੇ ਕੇ ਇੱਕ ਰਿਕਾਰਡ ਕਾਇਮ ਕੀਤਾ ਜਾਵੇ ਹਿੰਦੁਸਤਾਨ ਦੇ ਵਿੱਚ।
ਸਾਡੀ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਇਹ ਬੇਨਤੀ ਆ ਵੀ ਇਸ ਚੀਜ਼ ਨੂੰ ਪਲੀਜ਼, ਹੱਥ ਜੋੜ ਕੇ ਬੇਨਤੀ ਆ, ਇਸ ਚੀਜ਼ ਨੂੰ ਕਿਸੇ ਤਰੀਕੇ ਨਾਲ ਲਾਗੂ ਕੀਤਾ ਜਾਵੇ, ਫਾਸਟ ਟਰੈਕ ਦੇ ਵਿੱਚ ਕੇਸ ਚੱਲੇ ਇਹ।
ਬਾਕੀਆਂ ਨੂੰ ਡਰ ਹੋਵੇ ਤਾਂ ਵੀ ਨਹੀਂ।
ਸਰ, ਹੁਣ 5 ਸਾਲਾ ਹਰਵੀਰ ਸਿੰਘ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਪਰਿਵਾਰ ਨੂੰ ਕਿੰਨੀ ਕੁ ਦੇਰ ਤੱਕ ਜਿਹੜੀ ਬੋਡੀ ਸੌਂਪ ਦਿੱਤੀ ਜਾਵੇਗੀ?
ਬਸ ਜਲਦੀ ਤੋਂ ਜਲਦੀ 15-20 ਮਿੰਟ ਦੇ ਵਿੱਚ ਲਿਜਾ ਰਹੇ ਹਾਂ ਬਾਡੀ ਨੂੰ।
ਜੀ।
ਇਸ ਤੋਂ ਬਾਅਦ ਇਹਦਾ ਜੋ ਇਹਨਾਂ ਨੇ ਅੰਤਮ ਸੰਸਕਾਰ ਕਰਨਾ ਹੈ, ਉਹ ਇਹਨਾਂ ਨੇ ਆਪਣੇ ਜੱਦੀ ਪਿੰਡ 'ਚ ਜਾ ਕੇ ਕਰਨਾ, ਫਗਵਾੜੇ ਦੇ ਲਾਗੇ।
ਤੇ ਇੱਥੋਂ ਨਾਲ ਕੋਈ ਪ੍ਰਸ਼ਾਸਨ ਦਾ ਜਾਊਗਾ, ਪੁਲਿਸ ਵਗੈਰਾ ਜਾਂ ਕੋਈ?
ਹਾਂਜੀ, ਜਾਵਾਂਗੇ, ਜਿੱਥੇ ਵੀ ਕਰਦੇ ਆ ਜਾਊ।
ਜੀ। ਤੇ ਕੋਈ ਦੋਸ਼ੀ ਨੂੰ ਜਿਹੜਾ ਹੁਣ ਕਾਬੂ ਕਰ ਲਿਆ ਗਿਆ, ਕੁਝ ਮੁੱਢਲੀ ਜਾਂਚ ਦੌਰਾਨ ਪਤਾ ਲੱਗਿਆ ਹੋਵੇ ਕਿਉਂ ਉਸ ਵੱਲੋਂ ਇਸ ਘਿਨਾਉਣੇ ਕੰਮ ਨੂੰ ਅੰਜਾਮ ਦਿੱਤਾ ਗਿਆ ਸੀ, ਕਿਉਂ ਬੱਚੇ ਦਾ ਕਤਲ ਦਿੱਤਾ ਗਿਆ ਸੀਗਾ? ਮੁੱਢਲੀ ਇਨਵੈਸਟੀਗੇਸ਼ਨ 'ਚ ਕੀ ਕੁਝ ਉਹਨੇ ਖੁਲਾਸਾ ਕੀਤਾ ਜੀ ਕੋਈ?
ਹਾਂਜੀ, ਚੱਲ ਰਹੀ ਹੈ ਇਨਵੈਸਟੀਗੇਸ਼ਨ। ਮੁੱਢਲੀ ਇਨਵੈਸਟੀਗੇਸ਼ਨ 'ਚ ਤੁਹਾਨੂੰ ਆਲਰੇਡੀ ਪਤਾ ਹੀ ਹੈ ਜੋ ਕੁਝ ਹੋਇਆ ਵਾਪਰਿਆ, ਤੇ ਆਫਟਰ ਰਿਮਾਂਡ ਇਹਦਾ ਪੂਰੀ ਡਿਟੇਲ 'ਚ ਇਨਵੈਸਟੀਗੇਸ਼ਨ ਅਸੀਂ ਕਰਾਂਗੇ, ਜੋ ਫੈਕਟ ਆਉਣਗੇ ਤੁਹਾਨੂੰ।
ਕਿੰਨੇ ਦਿਨ ਦਾ ਰਿਮਾਂਡ ਲਿਆ ਜੀ?
ਦੋਸ਼ੀ ਨੂੰ ਪੇਸ਼ ਕਰਾਉਣ ਜਾ ਰਹੇ 2 ਵਜੇ ਤੋਂ ਬਾਅਦ।
ਡਿਪਟੀ ਸਾਹਿਬ, ਇੱਕ ਆਖਰੀ ਸਵਾਲ ਹੈ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਕਿ ਜਿਹੜੇ ਪ੍ਰਵਾਸੀ ਨੇ, ਇਕੱਲੇ ਪ੍ਰਵਾਸੀ ਨਹੀਂ, ਜਿਹੜੇ ਹੋਰ ਵੀ ਬਾਹਰੋਂ ਆ ਕੇ ਰਹਿ ਰਹੇ ਨੇ, ਉਹਨਾਂ ਦੀ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਕਰਵਾਈ ਜਾਵੇ, ਕਿਉਂਕਿ ਹੁਣ ਵੀ 2 ਦਿਨ ਦੇ ਵਿੱਚ ਬਹੁਤ ਪੁਲਿਸ ਨੇ ਮੁਸਤੈਦੀ ਦੇ ਨਾਲ ਕੰਮ ਕੀਤਾ ਤੇ 2 ਦਰਜਨ ਦੇ ਕਰੀਬ ਭਗੌੜੇ ਵੀ ਫੜ ਹੋਏ ਆ ਜੀ।
ਹਾਂਜੀ, ਬਿਲਕੁਲ ਕਰਾਵਾਂਗੇ। ਬਿਲਕੁਲ ਬਿਲਕੁਲ ਮੁਸਤੈਦੀ ਨਾਲ ਕਰਾਂਗੇ, ਨੈਕਸਟ ਵੀ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਕਰਾਂਗੇ। ਤੇ ਬਾਕੀ ਇਹਨਾਂ ਦੀ ਜਿਹੜੀ ਹੈ ਰਿਕਾਰਡ ਚੈੱਕ ਕੀਤਾ ਜਾਊਗਾ ਪ੍ਰੋਪਰ, ਔਰ ਮਹੱਲੇ ਵਾਈਜ਼ ਅਸੀਂ ਟੀਮਾਂ ਬਣਾ ਕੇ ਤੇ ਇਹਨਾਂ ਦੀ ਜਿਹੜੀ ਸਕਰੂਟਨਾਈਜ਼ ਕਰਾਂਗੇ ਵੀ ਸਾਰਾ ਕੁਝ ਸਿਸਟਮ ਕਿੱਥੋਂ ਕੋਈ ਮਾੜੇ ਕਰੈਕਟਰ ਵਾਲਾ ਬੰਦਾ ਵੈਰੀਫਾਈ ਕਰਾਂਗੇ।
Okay sir.
ਉਹਦਾ ਨਾਂ ਗੌਤਮ ਹੈ ਜੀ।
ਤੁਹਾਡੀਆਂ ਅੱਖਾਂ ਦੇ ਸਾਹਮਣੇ
ਭਈਆਂ ਨੂੰ ਜਾਤ ਭਈ ਕਹਿੰਦੇ ਤਕਰੀਬਨ ਜਾਤ ਨੂੰ
ਉਹਨੂੰ ਕਾਹਤੇ ਮਾਰਿਆ?
ਉਹਨੂੰ ਬਸ ਉਹਨੇ ਤੇਰਾ ਕੀ ਵਿਗਾੜਿਆ ਸੀ?
ਇੰਨਾ ਗਲਤ ਕੰਮ ਕੀਤਾ ਉਹਦੇ ਨਾਲ।
ਕੀ ਵਿਗਾੜਿਆ ਸੀ ਉਹਨੇ?
ਅਸੀਂ ਪਾਲਿਆ ਸੀ ਉਹਨੂੰ।
ਆਈਡੀ ਲਿਆ ਦਿਓ ਛੱਡ।
ਬੰਦਾ ਦਵੋ, ਕਿੱਥੇ ਆ ਉਹ? ਸਾਨੂੰ ਇਨਸਾਫ ਚਾਹੀਦਾ। ਬੰਦਾ ਲੈ ਕੇ ਆਓ ਸਾਡੀਆਂ ਫਾਂਸੀ ਦਿਓ। ਸਾਡਾ ਵੀ ਗਲਾ ਘੁੱਟ ਦੇਵੇ ਆ ਕੇ, ਘੁੱਟ ਦੇਵੇ ਸਾਡਾ ਗਲਾ, ਸਾਡਾ ਵੀ ਨਹੀਂ ਪੂਰੇ ਕੀਤੇ। ਦੇ ਦੋ।
ਸਾਲਾ ਮੈਨੂੰ ਮਾਰ ਦਿੰਦਾ, ਮੈਨੂੰ ਮਾਰ ਦਿੰਦਾ ਮੈਨੂੰ। ਇਹਨੀ ਭੈਣ ਚੋਦਾਂ ਨੇ, ਇਹਨੀ ਭਈਆਂ ਨੇ।